ਇਹ ਕਿੰਨੀ ਏਜ ਦੇ ਵੀਰੇ ਇਹ?
ਭਾਈ, ਬੱਚੇ ਅੱਜ ਹੋ ਗਏ ਆ 45 ਡੇਜ਼ ਦੇ ਆ। ਇਹਨਾਂ ਦੇ ਪੱਪੀ ਡਿੱਪੀ ਪਲੱਸ 7 ਇਨ ਵੈਕਸੀਨੇਸ਼ਨ ਲੱਗੀ ਆ ਤੇ ਵੈਕਸੀਨੇਸ਼ਨ ਕਾਰਡ ਨਾਲ।
ਠੀਕ ਹੈ, ਇਹ ਉਦਾਂ ਦੀ ਬਣਨਗੇ ਕ੍ਰਿਸਟਲ ਵਰਗੇ?
ਸੇਮ ਕ੍ਰਿਸਟਲ ਵਾਂਗੂ ਵਾਂਗੂ, ਕਿਉਂਕਿ ਆਪਣੀ ਜਿਹੜੀ ਲਾਈਨ ਚੱਲਦੀ ਪਈ ਆ, ਆਪਣੀ ਹੋਮ ਬਰੀਡਿੰਗ ਆ, ਲਾਈਨ ਹੋਮ ਚੱਲਦੀ ਪਈ ਆਪਣੀ। ਇਹ ਨਹੀਂ ਕਿ ਮੈਂ ਕਹੂੰਗਾ ਕਿ ਮੈਂ ਇੰਪੋਰਟ ਕੀਤਾ, ਮੇਰਾ ਇੰਪੋਰਟ ਨਹੀਂ ਆ ਕੋਈ ਵੀ, ਆਪਣੀ ਹੋਮ।
ਇਹਨਾਂ ਦੀ ਪ੍ਰਾਈਸ ਕੀ ਹੈ?
ਅੱਜ ਦੇ ਰੇਟ 'ਚ ਜਿਹੜਾ ਚੈਨਲ ਨੂੰ ਫੋਲੋ ਕਰਕੇ ਆ ਜਾਊਗਾ, ਸਿਰਫ ਅੱਜ ਔਰ ਕੱਲ੍ਹ ਲਈ 25,000 ਦਾ ਮੇਲ, 20,000 ਦੀ female with paper, hand to hand.
With paper.
ਸਿਰਫ 2 ਦਿਨ ਲਈ, ਜਿਸ ਦਿਨ ਵੀਡੀਓ ਪੈ ਗਈ, ਸਿਰਫ 2 ਦਿਨ ਲਈ ਆ। ਕਿ ਮਤਲਬ ਫਿਕਸ ਰੇਟ ਹੋਊਗਾ, ਕੋਈ ਬਾਰਗੇਨਿੰਗ ਨਹੀਂ ਹੋਊਗੀ। ਬਲੱਡ ਲਾਈਨ ਮੈਟਰ ਨਹੀਂ ਕਰਦੀ, ਮੈਟਰ ਕਰਦੀ ਜੋ ਤੁਹਾਡੇ ਸਾਹਮਣੇ ਪ੍ਰੈਜ਼ੈਂਟ ਆ, ਉਹੀ ਮੈਟਰ ਕਰਦਾ। ਸੈਕੰਡ ਡਿਪੈਂਡ ਕਰਦਾ ਤੁਹਾਡੀ ਡਾਈਟ। ਅਸੀਂ ਸ਼ੌਂਕ ਸ਼ੌਂਕ 'ਚ ਲੈ ਲੈਂਦੇ ਆ, ਮੁੜ ਕੇ ਤੁਸੀਂ ਕਹਿੰਦੇ ਸਨੀ ਮੇਰੀ ਕੇਅਰ ਨਹੀਂ ਹੋ ਪਾ ਰਹੀ, ਨਾ ਮੇਰੇ ਕੋਲ ਡਾਈਟ ਅੱਛੀ ਨਹੀਂ ਦੇ ਹੋ ਪਾ ਰਹੀ। ਕਿਉਂ? ਵੀ ਇਹਨਾਂ ਨੂੰ ਪਰਚੇਸ ਕਰਨ ਤੋਂ ਪਹਿਲਾਂ ਪਹਿਲਾਂ ਸੋਚ ਲਵੇ ਕਿ ਹਾਂ ਯਾਰ, ਇੱਕ ਮੇਰਾ ਫੈਮਿਲੀ ਮੈਂਬਰ ਆ ਰਿਹਾ, ਕਿ ਸਾਰੇ ਜਿੱਦਾਂ ਲੋਕ ਰੱਖ, ਮੈਂ ਜਿੱਦਾਂ ਚਾਹੁੰਦਾ ਹਾਂ ਰੱਖਣਾ, ਕਿ ਮੈਂ ਉਹ ਤਰੀਕੇ ਨਾਲ ਰੱਖਾਂ ਘਰ ਫੈਮਿਲੀ ਡੌਗ ਵਾਂਗੂ।
ਹਾਂ ਜੀ ਮਿੱਤਰੋ, ਅੱਜ ਤੁਹਾਨੂੰ ਮੈਂ ਦਿਖਾਉਣਾ ਕ੍ਰਿਸਟਲ। ਤੁਸੀਂ ਦੇਖੇ ਨਾ ਹਸਕੀ ਦੇ ਬੱਚੇ ਬੁੱਲੀ ਕੋਟ ਦੇ, ਅੱਜ ਨਾਭੇ ਪਹੁੰਚ ਗਏ, ਕ੍ਰਿਸਟਲ ਦਿਖਾਉਣੇ ਆ। ਫਿਰ ਕਰਦੇ ਆਪਾਂ ਗੱਲਬਾਤ ਇਹਦੇ ਓਨਰ ਨਾਲ। ਵੀਰੇ ਖੜੀ ਕਰ ਕਰੀ ਇਹਨੂੰ, ਠਾਈ ਇਹਨੂੰ। ਆਹ ਦੇਖੋ, ਬਹੁਤ ਹੀ ਫਰੈਂਡਲੀ ਹੈ। ਆਹ ਤੁਸੀਂ ਦੇਖੀ ਆ ਬੁੱਲੀ ਕੋਟ ਹਸਕੀ ਡੌਗ ਸ਼ੋਅ ਦੇ ਵਿੱਚ ਇਹ ਸਿੰਗਲ ਪੀਸ ਆ, ਇਹ ਸਮਝ ਲਓ ਤੁਸੀਂ ਅੱਜ ਦੇ ਨਾਭੇ ਦੇ ਵਿੱਚ। ਆਹ ਦੇਖੋ ਤੁਸੀਂ, ਤੋਰਿਓ ਮਾੜਾ ਜਿਹਾ ਇਹਨੂੰ, ਲਿਆਇਓ, ਆ ਜਾ। ਆਹ ਦੇਖੋ, ਇਹ ਕ੍ਰਿਸਟਲ ਆ ਬਾਈ, ਇਧਰ ਆ। ਚਲੋ, ਇਦਾਂ ਦੇ ਬੱਚੇ ਲੈ ਕੇ ਆਉਂਦਾ ਹੁੰਦਾ ਇਹ ਬਾਈ ਕ੍ਰਿਸਟਲ ਕੈਨਲ ਵਾਲਾ, ਜਿਹੜਾ ਹੁਸ਼ਿਆਰਪੁਰ ਤੋਂ ਆਉਂਦਾ। ਆਹ ਦੇਖੋ ਤੁਸੀਂ, ਬੈਠ ਕੇ ਬਣਾ ਬਾਈ। ਤੇ ਆਪਾਂ ਗੱਲਬਾਤ ਕਰਦੇ ਹਾਂ ਹਸਕੀ ਦੇ ਬੱਚੇ ਦੇ ਬਾਰੇ, ਹਨਾ, ਇਹਨਾਂ ਕੋਲ ਹੈਗੇ ਆ, ਦੇਖੋ ਤੁਸੀਂ। ਤੇ ਫਿਰ ਆਪਾਂ ਨਾਲੇ ਗੱਲਬਾਤ ਜਾਰੀ ਰੱਖਦੇ ਹਾਂ। ਤੇ ਵੀਰ ਇੱਧਰ ਖੜੇ ਨੇ ਤੇ ਇਹਨਾਂ ਨਾਲ ਕਰਦੇ ਆਪਾਂ ਗੱਲਬਾਤ। ਸਨੀ ਭਾਜੀ, ਕੀ ਹਾਲ ਹੈ?
ਬਸ ਠੀਕ ਆ, ਤੁਸੀਂ ਸੁਣਾਓ?
ਕਿਵੇਂ ਲੱਗ ਰਿਹਾ ਜੀ ਨਾਭੇ ਦਾ ਸ਼ੋਅ?
ਨਾਭੇ ਦਾ ਡੌਗ ਕਰਾਊਡ ਤਾਂ ਬਹੁਤ ਆ, ਲੇਕਿਨ ਬਰੀਡਰ ਹੀ ਆ, ਕਸਟਮਰ ਤਾਂ ਹੈ ਨਹੀਂ।
ਅੱਛਾ, ਕਸਟਮਰ ਘੱਟ ਹੈ?
ਕਸਟਮਰ ਘੱਟ ਆ, ਬਰੀਡਰ ਹੀ ਬਰੀਡਰ ਆ ਪੂਰੇ।
ਤੁਹਾਨੂੰ ਕੀ ਪਹਿਚਾਣ ਆ ਵੀ ਇਹ ਬੰਦਾ ਕਸਟਮਰ ਹੈ?
ਕਸਟਮਰ ਤੋਂ ਪਤਾ ਲੱਗ ਜਾਂਦਾ ਹੈ ਕਸਟਮਰ ਬਰੀਡਰ 'ਚ ਫਰਕ ਕੀ ਆ। ਕਸਟਮਰ ਨੇ ਆ ਕੇ ਤੁਹਾਡੇ ਕੋਲ ਹਰੇਕ ਚੀਜ਼ ਦਾ ਕੁਐਸਚਨ ਪੁੱਟ ਕਰਨਾ ਹੈ, ਬਰੀਡਰ ਨੇ ਤੁਹਾਡੇ ਕੋਲ ਕੁਐਸਚਨ ਨਹੀਂ ਪੁੱਟ ਕਰਨਾ।
ਨਹੀਂ, ਉਹ ਵੀ ਬੱਚੇ ਖਰੀਦਦੇ ਫਿਰਦੇ ਆ ਇੱਥੇ ਵਿੱਚ ਵਿੱਚ।
ਬਿਲਕੁਲ ਖਰੀਦਦੇ ਆ ਜੀ, ਲੇਕਿਨ ਉਹਨਾਂ ਨਾਲ ਗੱਲ ਕਰਨ ਦਾ ਤਰੀਕਾ ਤੁਹਾਨੂੰ ਅਲੱਗ ਹੀ ਪਤਾ ਲੱਗ ਜਾਣਾ ਆ।
ਨਹੀਂ, ਜਿਹੜਾ ਬਰੀਡਰ ਹੁੰਦਾ ਉਹ ਕਸਟਮਰ ਹੁੰਦਾ ਨਹੀਂ?
ਉਹ ਕਸਟਮਰ ਆ, ਲੇਕਿਨ ਉਹਨਾਂ ਦਾ ਤਰੀਕਾ ਹੋਣਾ ਬਰੀਡਰ ਆ, ਬਰੀਡਰ ਇਹ ਦੱਸੋ ਜੀ ਕੀ ਰੇਟ ਲੱਗ ਜੂਗਾ।
ਅੱਛਾ।
ਕਸਟਮਰ ਆ, ਉਹ ਕਸਟਮਰ ਤੁਹਾਨੂੰ ਕਦੇ ਕੁਐਸਚਨ ਨਹੀਂ ਪੁੱਟ ਕਰਨਾ ਕਿ ਕਸਟਮਰ ਰੇਟ ਨਹੀਂ ਕਹਿਣਾ। ਉਹਨੇ ਕਹਿਣਾ ਸਰ ਇਹ ਕੀ ਪ੍ਰਾਈਸ ਆ, ਉਹ ਇਹ ਕਹੂਗਾ।
ਹੁੰਦਾ। ਅੱਛਾ।
ਜੇ ਕੋਈ ਬਰੀਡਰ ਆਊਗਾ, ਕਹਿਣਾ ਬਰੀਡਰ ਰੇਟ ਕੀ ਦਊਂਗਾ।
ਅੱਛਾ, ਉਹ ਪਹਿਲਾਂ ਕਹਿੰਦਾ ਵੀ ਮੈਂ ਆਪ ਕੁੱਤੇ ਵਾਲਾ।
ਪਹਿਲੇ ਕਹਿੰਦਾ ਤੁਹਾਨੂੰ ਪਤਾ ਲੱਗ ਜਾਂਦਾ ਕਿ ਯਾਰ ਇਹਦਾ ਬਰੀਡਰ ਆ। ਬਿਲਕੁਲ, ਤੁਹਾਡੇ ਕੋਲ ਪਤਾ ਲੱਗ ਜਾਂਦਾ ਹੈ ਕਿ ਬਰੀਡਰ ਆ ਜੀ।
ਠੀਕ ਹੈ, ਤੇ ਅੱਜ ਕੀ ਦਿਖਾ ਰਹੇ ਹੋ ਫਿਰ?
ਭਾਈ, ਅੱਜ ਬੁੱਲੀ ਕੋਟ ਦੇ ਮੇਲ ਲੈ ਕੇ ਆ, ਮੇਲ ਔਰ ਫੀਮੇਲ। ਕੁਆਲਿਟੀ ਤੁਹਾਡੇ ਸਾਹਮਣੇ ਆ, ਪੂਰਾ ਦੇਖ ਸਕਦੇ ਆ ਪੂਰੇ।
ਹੁਣ ਤੁਹਾਨੂੰ ਮੈਂ ਕ੍ਰਿਸਟਲ ਦਿਖਾਈ ਆ, ਹੁਣ ਬੱਚੇ ਵੀ ਦੇਖੋ ਇਹਨਾਂ ਕੋਲੇ, ਇਹ ਬਲੱਡ ਲਾਈਨ ਚੱਲ ਰਹੀ ਹੈ ਇਹਨਾਂ ਦੀ। ਆਹ ਦੇਖੋ ਤੁਸੀਂ, ਇਹ ਕਿੰਨੀ ਏਜ ਦੇ ਵੀਰੇ ਇਹ?
ਭਾਈ, ਬੱਚੇ ਅੱਜ ਹੋ ਗਏ ਆ 45 ਡੇਜ਼ ਦੇ ਆ। ਇਹਨਾਂ ਦੇ ਪੱਪੀ ਡਿੱਪੀ ਪਲੱਸ 7 ਇਨ ਵੈਕਸੀਨੇਸ਼ਨ ਲੱਗੀ ਆ ਤੇ ਵੈਕਸੀਨੇਸ਼ਨ ਕਾਰਡ ਨਾਲ।
ਇਹ ਉਦਾਂ ਦੀ ਬਣਨਗੇ ਕ੍ਰਿਸਟਲ ਵਰਗੇ?
ਸੇਮ ਕ੍ਰਿਸਟਲ ਵਾਂਗੂ ਵਾਂਗੂ, ਕਿਉਂਕਿ ਆਪਣੀ ਜਿਹੜੀ ਲਾਈਨ ਚੱਲਦੀ ਪਈ ਆ, ਆਪਣੀ ਹੋਮ ਬਰੀਡਿੰਗ ਆ, ਲਾਈਨ ਹੋਮ ਚੱਲਦੀ ਪਈ ਆਪਣੀ। ਇਹ ਨਹੀਂ ਕਿ ਮੈਂ ਕਹੂੰਗਾ ਕਿ ਮੈਂ ਇੰਪੋਰਟ ਕੀਤਾ, ਮੇਰਾ ਇੰਪੋਰਟ ਨਹੀਂ ਆ ਕੋਈ ਵੀ। ਆਪਣੀ ਹੋਮ ਬਰੀਡਿੰਗ ਦੇ ਬੱਚੇ ਖੁਦ ਤਿਆਰ ਕੀਤੇ ਹੋਏ ਆ, ਬਿਲਕੁਲ।
ਹੁਣ ਤੁਹਾਡੇ ਦਾ ਤਜਰਬਾ ਵੀ ਹੋ ਗਿਆ ਨਾ ਵੀ ਜਿਹੜਾ ਇੰਪੋਰਟ ਹੈ ਉਹ ਕਿੰਨੇ ਕੁ ਮਾਇਨੇ ਰੱਖਦਾ?
ਇੰਪੋਰਟ ਮੈਂ ਨਹੀਂ ਰੱਖਦਾ ਮੈਟਰ।
ਆਪਾਂ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿੰਦੇ ਵੀ।
ਮੈਂ ਕਿਸੇ ਨੂੰ ਨਹੀਂ ਕਹਿੰਦਾ, ਮੈਂ ਆਪਣੇ ਕਹਿੰਦਾ। ਇੰਪੋਰਟ ਮੈਟਰ ਨਹੀਂ ਰੱਖਦਾ, ਮੈਟਰ ਕਰਦਾ ਤੁਹਾਡੀ ਡਾਈਟ। ਚਾਹੇ ਤੁਸੀਂ ਨਾਰਮਲ ਡੌਗ ਵੀ ਰੱਖ ਲਓ, ਜੇ ਤੁਹਾਡੀ ਡਾਈਟ ਅੱਛੀ ਹੈ ਨਾ, ਉਹ ਆਟੋਮੈਟਿਕ ਤਗੜਾ ਹੋ ਜਾਊਗਾ।
ਠੀਕ ਹੈ, ਜੇ ਆਪਾਂ ਜਿਹੜਾ ਸਟਰੀਟ ਡੌਗ ਪਾਲ ਲਈਏ?
ਸਟਰੀਟ ਡੌਗ ਪਾ ਲਈ, ਉਹ ਵੀ ਤਗੜਾ ਹੋ ਜਾਊਗਾ। ਇੰਪੋਰਟ ਤੇ ਇੱਕ ਬ੍ਰਾਂਡ ਆ ਨਾ, ਆਪਾਂ ਕਹਿੰਦੇ ਕਿ ਹਾਂ ਰਿਐਲਿਟੀ ਆ ਕਿ ਜਿਹੜਾ ਇੰਪੋਰਟ ਇੰਪੋਰਟ ਹੀ ਰਹੂਗਾ, ਲੇਕਿਨ ਜੇ ਤੁਹਾਡੀ ਡਾਈਟ ਹੀ ਨਹੀਂ ਅੱਛੀ ਤਾਂ ਇੰਪੋਰਟ ਕਿੱਥੇ ਗਿਆ?
ਹੁਣ ਜੇ ਕੁਆਲਿਟੀ ਦੀ ਥੋੜੀ ਗੱਲ ਕਰੀਏ ਵੀ ਜਿਹੜਾ ਆਪਣਾ ਇੰਡੀਅਨ ਡੌਗ, ਹੁਣ ਤਾਂ ਇੰਡੀਅਨ ਬਣ ਗਏ ਨਾ?
ਇੰਡੀਅਨ ਹੀ ਆ।
ਹੁਣ ਇਹਨਾਂ ਨੂੰ ਆਪਾਂ ਸਰਬੀਅਨ ਨਹੀਂ ਕਹਿ ਸਕਦੇ।
ਸਾਈਬੇਰੀਅਨ ਨਹੀਂ ਕਹਿੰਦੇ ਆਪਾਂ, ਲੇਕਿਨ ਇੰਡੀਆ ਦੇ ਆਪਾਂ ਸਾਰੇ ਯੂਜ਼ ਕਰਦੇ ਆ। ਆਪਾਂ ਕਹਿੰਦੇ ਸਾਈਬੇਰੀਅਨ ਹਸਕੀ ਹੀ ਆ, ਲੇਕਿਨ ਇਹ ਇੰਡੀਆ 'ਚ ਕਨਵਰਟ ਹੋ ਗਈ ਆ। ਸਾਈਬੇਰੀਆ 'ਚ ਤਾਂ ਕੀ ਆ, ਸਨੋ 'ਚ ਹੁੰਦੇ, ਬਰਫ਼ 'ਚ ਰਹਿੰਦੇ ਆ, ਲੇਕਿਨ ਇੰਡੀਆ 'ਚ ਤਾਂ ਆਪਣੇ ਨਾਰਮਲ ਰਹਿੰਦੇ ਆ ਵੈਦਰ 'ਚ।
ਮਤਲਬ ਗਰਮੀ ਦਾ ਇਹਦਾ ਵੈਦਰ ਸੂਟ ਕਰਨ ਲੱਗ ਗਿਆ ਇਹਨਾਂ ਨੂੰ।
ਬਿਲਕੁਲ ਸੈੱਟ ਕਰ ਜਾਂਦਾ। ਇਹ ਡਿਪੈਂਡ ਕਰਦਾ ਆਪਣੇ ਆਪ ਤੇ, ਇਨਸਾਨ ਆ ਇਹ, ਕਿ ਜਿੱਦਾਂ ਇਨਸਾਨ ਰਹਿ ਰਿਹਾ ਉੱਦਾਂ ਤੁਹਾਡੇ ਆ ਡੌਗ ਰਹਿ ਰਹੇ ਆ, ਬਿਲਕੁਲ।
ਤੇ ਕੀ ਇਹਨਾਂ ਨੂੰ ਡਾਈਟ ਕੀ ਦੇ ਰਹੇ ਅੱਜ ਕੱਲ੍ਹ?
ਡਾਈਟ 'ਚ ਇਹਨਾਂ ਡੌਗ ਫੂਡ ਆਂਦਾ, ਮੈਂ ਉਹੀ ਯੂਜ਼ ਕਰਦਾ, ਡੌਗ ਫੂਡ ਔਰ ਬੋਇਲ ਐਗ।
ਠੀਕ ਹੈ।
ਟੂ ਟਾਈਮ ਦਿੰਦਾ ਜੀ।
ਇਹਨਾਂ ਦੀ ਪ੍ਰਾਈਸ ਕੀ ਹੈ?
ਅੱਜ ਦੇ ਰੇਟ 'ਚ ਜਿਹੜਾ ਚੈਨਲ ਨੂੰ ਫੋਲੋ ਕਰਕੇ ਆ ਜਾਊਗਾ, ਸਿਰਫ ਅੱਜ ਔਰ ਕੱਲ੍ਹ ਲਈ 25,000 ਦਾ ਮੇਲ, 20,000 ਦੀ female with paper, hand to hand.
With paper.
ਸਿਰਫ 2 ਦਿਨ ਲਈ, ਜਿਸ ਦਿਨ ਵੀਡੀਓ ਪੈ ਗਈ, ਸਿਰਫ 2 ਦਿਨ ਲਈ ਆ।
ਠੀਕ ਹੈ।
ਕਿ ਮਤਲਬ ਫਿਕਸ ਰੇਟ ਹੋਊਗਾ, ਕੋਈ ਬਾਰਗੇਨਿੰਗ ਨਹੀਂ ਹੋਊਗੀ।
ਇਹ ਘੱਟ ਕਰ ਲਓ, ਵੱਧ ਕਰ ਲਓ,
ਹਾਂ, ਬਿਲਕੁਲ ਫਿਕਸ ਰੇਟ ਦਵਾਂਗੇ, ਵਿਦ ਪੇਪਰ ਦਵਾਂਗੇ ਬੱਚੇ ਸਾਰੇ।
ਇਹ ਦੋਨਾਂ ਦਾ ਇੱਕੋ ਹੀ ਰੇਟ ਹੈ?
ਇਹ ਮੇਲ ਆ ਜੀ 25,000 ਦਾ, ਇਹ ਫੀਮੇਲ 20,000 ਦੀ।
ਇਹ 20,000।
ਬਿਲਕੁਲ।
ਠੀਕ ਆ ਜੀ। ਇਹ ਵਾਲਾ?
ਇਹ ਮੇਲ ਵੀ 20,000 ਦਾ ਜੀ।
ਇਹ ਵੀ 20,000 ਦਾ?
ਬਿਲਕੁਲ।
ਇਹ ਮੇਲ ਆ, ਇਹਦੇ
ਇਹ ਮੇਲ ਛੋਟਾ ਹੈ, ਮੇਲ ਹੈਗਾ 36 ਡੇਜ਼ ਦਾ।
ਇਦਾਂ ਦੀ ਬਣਨਾ ਇਹਨੇ ਵੀ?
Same same.
ਉਹ ਤੁਹਾਡੀ ਗਾਰੰਟੀ ਹੈ?
ਉਹ ਮੇਰੀ ਗਾਰੰਟੀ ਤੇ ਤੱਕੋ, ਮੈਂ ਚੀਜ਼ ਦੀ ਗਾਰੰਟੀ ਹੁੰਦੀ ਆ ਕੁਆਲਿਟੀ ਦੀ, ਕਿ ਬੰਦਾ ਮੈਨੂੰ ਬਲੇਮ ਕਰੇ ਕਿ ਜਿੱਦਾਂ ਤੇਰੇ ਕੁੱਤੇ ਤਗੜੇ, ਸਾਡੇ ਤਗੜੇ ਨਹੀਂ ਹੁੰਦੇ ਪਏ ਆ, ਉਹਦੀ ਜ਼ੀਰੋ ਗਾਰੰਟੀ।
ਜਿਹੜਾ ਭੂਰਾ ਜਿਹਾ, ਉਹ ਕਿਦਾਂ ਦਾ?
ਉਹ ਅਗੌਤੀ ਹਸਕੀ ਆ, ਮਤਲਬ ਜਿਹੜੀ ਅਗੌਤੀ ਆ ਕਿ ਬਹੁਤ ਘੱਟ ਆ ਕਿ ਪੰਜਾਬ ਚੋਂ ਹੁਣ ਅਗੌਤੀ। ਆਪਣੇ ਕੋਲ ਅਗੌਤੀ ਮੇਲ ਵੀ ਹੈਗੇ, ਫੀਮੇਲਾਂ ਵੀ ਹੁੰਦੀਆਂ।
ਠੀਕ ਹੈ।
ਬਿਲਕੁਲ।
ਉਹਦੇ ਪ੍ਰਾਈਸ ਦੇ ਵਿੱਚ ਫਰਕ ਹੈ ਕੋਈ?
ਬਿਲਕੁਲ, ਅਗੌਤੀ 30,000 ਦਾ ਮਿਲਦਾ ਆ। ਇਹ ਥੋੜਾ ਡਿਫਰੈਂਟ ਹੁੰਦਾ ਨਾ ਮਾਰਕਿੰਗ ਵੱਲੋਂ ਵੀ। ਬਿਲਕੁਲ।
ਅੱਛਾ, ਇਹਦਾ ਰੇਟ ਜ਼ਿਆਦਾ ਇਹਦੇ ਨਾਲੋਂ?
ਹਾਂਜੀ, ਮੇਲ 30,000 ਦਾ, ਫੀਮੇਲ 25,000 ਦੀ ਆ।
ਘੱਟ ਹੁੰਦੇ ਆ ਇਹ?
ਅਗੌਤੀ ਦੀ ਮਾਰਕੀਟਿੰਗ ਘੱਟ ਵੀ ਹੁੰਦੀ ਆ, ਲੇਕਿਨ ਥੋੜਾ ਨਾ ਡਿਫਰੈਂਟ ਦਿਖਦੇ ਹਸਕੀ ਨਾਲ। ਜਿਹੜੇ ਫੇਸ ਮਾਰਕਿੰਗ ਹੁੰਦਾ ਥੋੜਾ ਡਿਫਰੈਂਟ ਹੁੰਦੀ ਹੈ, ਉਹ ਜਿਹੜਾ ਹੇਅਰ ਕਲਰ ਆ ਉਹ ਵੀ ਡਿਫਰੈਂਟ ਹੁੰਦਾ ਆ।
ਰੇਅਰ ਜਿਹਾ ਹੁੰਦਾ ਉਹ ਇਹ।
ਬਿਲਕੁਲ, ਰੇਅਰ ਹੁੰਦਾ, ਡਿਫਰੈਂਟ।
ਇਹਦਾ ਕਲਰ ਇਦਾਂ ਦੀ ਰਹਿਣਾ?
ਇੱਦਾਂ ਹੀ ਰਹਿਣਾ ਹੈ, ਲੇਕਿਨ ਚੇਂਜ ਹੋ ਕੇ ਡਾਰਕ ਹੋ ਜਾਣਾ ਆ।
ਘੁਮਾ ਕੇ ਦਿਖਾਈ ਵੀਰੇ।
ਇਹ ਡਾਰਕ ਹੋ ਜਾਣਾ ਹੋਰ।
ਅੱਛਾ, ਡਾਰਕ ਹੋ ਜਾਣਾ।
ਕਿਉਂਕਿ ਜਿੱਦਾਂ ਤੁਹਾਨੂੰ ਦਿੱਤਾ, ਤੁਹਾਡਾ ਵੀ ਐਕਸਪੀਰੀਅੰਸ ਹੋ ਜਾਣਾ। ਜਦੋਂ ਤੁਹਾਡਾ ਵੱਡਾ ਹੋ ਜਾਣਾ ਮੇਲ ਜਿਹੜਾ ਤੁਹਾਨੂੰ ਮੈਂ ਦਿੱਤਾ ਆ, ਤਾਂ ਅਗਲਾ ਐਕਸਪੀਰੀਅੰਸ ਤੁਸੀਂ ਵੀ ਦੱਸੋਗੇ ਕਿ ਜਿਹੜਾ ਮੈਂ ਤੇਰੇ ਕੋਲ ਕੈਂਡੀ ਦਾ ਬੱਚਾ ਲੈ ਕੇ ਗਿਆ, ਕੋਈ ਕਿੱਦਾਂ ਦਾ ਅਗੌਤੀ ਹਸਕੀ, ਕਿ ਮੈਂ ਸਾਰੇ ਕੋਲ ਹਸਕੀ ਦੇਖੇ, ਲੇਕਿਨ ਜਿਹੜਾ ਤੂੰ ਅਗੌਤੀ ਹਸਕੀ ਕਰਦਾ ਰਹਿੰਦਾ ਕਿ ਅਗੌਤੀ ਹਸਕੀ, ਤੁਹਾਨੂੰ ਐਕਸਪੀਰੀਅੰਸ ਤੁਹਾਨੂੰ ਮਿਲਣਾ ਕਿ ਉਹਦੀ ਕੁਆਲਿਟੀ ਵਾਈਜ਼ ਸਾਰਾ ਕੁਝ ਥੋੜਾ ਡਿਫਰੈਂਟ ਮਿਲੂਗਾ।
ਆਪਾਂ ਤਾਂ ਹੁਣ ਪਾਲ ਕੇ ਰਿਜ਼ਲਟ ਦਵਾਂਗੇ।
ਪਾਲ ਕੇ ਤੁਸੀਂ ਰਿਜ਼ਲਟ ਦੋਗੇ ਕਿ ਕ੍ਰਿਸਟਲ ਡੌਗ ਵਾਲਾ ਜੋ ਕਹਿੰਦਾ ਆ ਉਹ ਸੱਚ ਆ ਕਿ ਝੂਠ ਆ।
ਠੀਕ ਹੈ। ਤੇ ਇਹਨਾਂ ਦੇ ਜਿਹੜਾ ਵੈਕਸੀਨ ਵਗੈਰਾ ਹੋਈ ਹੈ ਇਹਨਾਂ ਦੇ ਵੀ?
ਬਿਲਕੁਲ ਜੀ, ਪੱਪੀ DP 7 in 1 vaccination ਲੱਗੀ ਹੋਈ ਆ।
ਠੀਕ ਹੈ। ਇਹਦੀ ਕਰਦੇ ਨੇ ਆਪਾਂ?
ਆਪਣੀ ਡਿਲੀਵਰੀ ਹੈਗੀ ਆਲ ਓਵਰ ਇੰਡੀਆ ਆ, ਓਨਲੀ ਰੇਲਵੇ ਸਟੇਸ਼ਨ ਦਾ, ਲੇਕਿਨ ਉਹਦੇ ਐਕਸਟਰਾ ਚਾਰਜੇਸ ਹੁੰਦੇ ਆ ਰੇਲਵੇ ਸਟੇਸ਼ਨ ਤੱਕ ਦੇ।
ਠੀਕ ਹੈ।
ਬਿਲਕੁਲ।
ਇੱਕ ਸਵਾਲ ਹੈ, ਜਿਹੜੀ ਬਲੱਡ ਲਾਈਨ ਆ, ਆਪਾਂ ਕਹਿੰਦੇ ਫਲਾਣੇ ਦੀ ਬਲੱਡ ਲਾਈਨ ਆ ਇਹ, ਉਹਦੀ ਕੀ ਆਪਾਂ ਗਰੰਟੀ ਕਿਵੇਂ ਦੇ ਸਕਦੇ ਆ ਜਾਂ ਉਹਦੀ ਤਸੱਲੀ ਕਿਵੇਂ ਕੀਤੀ ਜਾ ਸਕਦੀ?
ਹਾਂਜੀ। ਦੇਖੋ ਜਿਹੜੀ ਬਲੱਡ ਲਾਈਨ ਹੈ ਨਾ, ਤੁਸੀਂ ਮੈਨੂੰ ਪ੍ਰੂਫ ਦੇ ਦਿਓ ਕਿ ਆਹ ਬਲੱਡ ਲਾਈਨ ਦਾ ਮੇਰੇ ਵੱਲੋਂ ਹਸਕੀ ਫ੍ਰੀ ਆ। ਬਲੱਡ ਲਾਈਨ ਮੈਟਰ ਨਹੀਂ ਕਰਦੀ, ਮੈਟਰ ਕਰਦੀ ਤੁਹਾਡੀ ਕੁਆਲਿਟੀ, ਜੋ ਤੁਹਾਡੇ ਸਾਹਮਣੇ ਪ੍ਰੈਜ਼ੈਂਟ ਕੁਆਲਿਟੀ ਆ, ਇਹੀ ਸਭ ਕੁਝ ਆ। ਹੁਣ ਮੈਂ ਕਹਿ ਦਵਾਂ ਭਾਜੀ ਮੈਂ ਆਹ ਬਲੱਡ ਲਾਈਨ ਆ, ਇਹ ਇਹਦਾ ਬੱਚਾ ਆ, ਉਹਦਾ ਬੱਚਾ ਬਲੱਡ ਲਾਈਨ, ਉਹ ਬਲੱਡ ਲਾਈਨ ਕੀ ਕਰੂਗੀ ਜਦ ਇਹ ਜਾਨਵਰ ਹੀ ਤੁਹਾਡਾ ਤਗੜਾ ਨਹੀਂ ਹੋ ਰਿਹਾ? ਮੇਰੀ ਗਲਤੀ ਹੈ ਕਿ ਮੈਂ ਡਾਈਟ ਉਹਨੂੰ ਅੱਛੀ ਨਹੀਂ ਦੇ ਰਿਹਾ, ਤਗੜਾ ਹੀ ਨਹੀਂ ਹੋ ਰਿਹਾ। ਉਹ ਬਲੱਡ ਲਾਈਨ ਕੀ ਹੈ? ਹੁਣ ਕ੍ਰਿਸਟਲ ਮੇਰੀ ਤਗੜੀ ਆ, ਕ੍ਰਿਸਟਲ ਦੇ ਜਿਹੜੇ ਨਿਆਣੇ ਹੋਏ ਉਹਨੂੰ ਮੈਂ ਡਾਈਟ ਹੀ ਨਹੀਂ ਅੱਛੀ ਦੇ ਰਿਹਾ, ਤੇ ਮੈਂ ਕੀ ਸਾਰੇ ਕਹਿਣਾ ਵੀਕ ਹੋ ਗਏ, ਤਾਂ ਸਾਰੇ ਕਹਿਣਾ ਤੂੰ ਤਾਂ ਕਹਿੰਦਾ ਕ੍ਰਿਸਟਲ ਦੀ ਲੈਣਾ, ਨਿਆਣੇ ਕਿਉਂ ਨਹੀਂ ਤਗੜੇ ਹੋ ਰਹੇ? ਉਹ 'ਚ ਗਲਤੀ ਕਿਹਦੀ ਆ? ਮੇਰੀ ਆ। ਕ੍ਰਿਸਟਲ ਦੀ ਗਲਤੀ ਨਹੀਂ ਹੈਗੀ, ਮੇਰੀ ਗਲਤੀ ਹੈ ਕਿ ਮੈਨੂੰ ਡਾਈਟ ਅੱਛੀ ਨਹੀਂ ਦੇ ਰਿਹਾ। ਬਲੱਡ ਲਾਈਨ ਮੈਟਰ ਨਹੀਂ ਕਰਦੀ, ਮੈਟਰ ਕਰਦੀ ਜੋ ਤੁਹਾਡੇ ਸਾਹਮਣੇ ਪ੍ਰੈਜ਼ੈਂਟ ਆ, ਉਹੀ ਮੈਟਰ ਕਰਦਾ। ਸੈਕੰਡ ਡਿਪੈਂਡ ਕਰਦਾ ਤੁਹਾਡੀ ਡਾਈਟ। ਅਸੀਂ ਸ਼ੌਂਕ ਸ਼ੌਂਕ 'ਚ ਲੈ ਲੈਂਦੇ ਹਾਂ, ਮੁੜ ਕੇ ਤੁਸੀਂ ਕਹਿੰਦੇ ਸਨੀ ਮੇਰੀ ਕੇਅਰ ਨਹੀਂ ਹੋ ਪਾ ਰਹੀ, ਨਾ ਮੇਰੇ ਕੋਲ ਡਾਈਟ ਅੱਛੀ ਨਹੀਂ ਦੇ ਹੋ ਪਾ ਰਹੀ। ਕਿਉਂ? ਵੀ ਇਹਨਾਂ ਨੂੰ ਪਰਚੇਸ ਕਰਨ ਤੋਂ ਪਹਿਲਾਂ ਪਹਿਲਾਂ ਸੋਚ ਲਵੇ ਕਿ ਹਾਂ ਯਾਰ, ਇੱਕ ਮੇਰਾ ਫੈਮਿਲੀ ਮੈਂਬਰ ਆ ਰਿਹਾ, ਕਿ ਸਾਰੇ ਜਿੱਦਾਂ ਲੋਕ ਰੱਖ, ਮੈਂ ਜਿੱਦਾਂ ਚਾਹੁੰਦਾ ਹਾਂ ਰੱਖਣਾ, ਕਿ ਮੈਂ ਉਹ ਤਰੀਕੇ ਨਾਲ ਰੱਖਾਂ ਘਰ ਫੈਮਿਲੀ ਡੌਗ ਵਾਂਗੂ।
ਕੁੱਤਿਆਂ ਨੂੰ ਲੈ ਕੇ ਤੁਹਾਡੇ ਕੋਲ ਵਾਹਵਾ ਡੌਗ ਹੈ ਨਾ, 50 ਤੋਂ ਪਲੱਸ ਹੈਗੇ, ਠੀਕ ਹੈ ਨਾ?
ਬਿਲਕੁਲ। ਬਿਲਕੁਲ।
ਇੱਕ ਚੀਜ਼ ਦੱਸੋ ਵੀ ਜਿਹੜਾ ਰਿਲੇਸ਼ਨਾਂ ਦੇ ਉੱਤੇ ਜਿਹੜੇ ਅਦਰ ਸਾਡੇ ਰਿਲੇਟਿਵ ਹੁੰਦੇ ਨੇ, ਕਿੰਨਾ ਕੁ ਇਫੈਕਟ ਪੈਂਦਾ ਵੀ ਬਹੁਤ ਲੋਕ ਨੇ ਜਿਹੜੇ ਡੌਗ ਨੂੰ ਹੇਟ ਕਰਦੇ ਨੇ, ਇਹ ਸੱਚਾਈ ਹੈ।
ਹਾਂ ਹਾਂ ਲੇਕਿਨ ਮੈਂ ਤਾਂ ਇਹ ਕਹਿੰਦਾ ਬੇਜ਼ੁਬਾਨਾ ਜਾਨਵਰ ਆ, ਉਹਨੂੰ ਕਿਉਂ ਹਿੱਟ ਕਰਨਾ? ਮੈਂ ਤਾਂ ਬਹੁਤ ਜਗ੍ਹਾ ਦੇਖਦਾ, ਮੈਂ ਰੋਡ ਤੇ ਵੀ ਵਿਚਾਰੇ ਕਿਸੇ ਨੇ ਰੋਡ ਕ੍ਰਾਸ ਕਰਨੀ ਤੇ ਇਹ ਨਹੀਂ ਧਿਆਨ ਦੇ ਕਿ ਡੌਗ ਆ ਰਿਹਾ, 2 ਮਿੰਟ ਵੇਟ ਕਰ ਲਓ, ਡੌਗ ਨੂੰ ਨਿਕਲ ਲੈਣ ਦਿਓ। ਲੇਕਿਨ ਉਹਨੇ ਕਹਿਣਾ ਕਿ ਚੱਲ ਕੋਈ ਨਹੀਂ, ਗੱਡੀ 'ਚ ਲੱਗਦਾ ਲੱਗ ਲੈਣ ਦਿਓ।
ਤੁਹਾਡੀ ਲਾਈਫ ਤੇ ਕੀ ਅਸਰ ਹੈ?
ਮੇਰੀ ਲਾਈਫ 'ਚ ਤਾਂ ਬਹੁਤ ਸਾਰਾ, ਮੇਰੇ ਲਈ ਤਾਂ ਇਹ ਆ ਵੀ ਮੇਰੇ ਲੋਕਾਂ ਨਾਲ ਕਈਆਂ ਨਾਲ ਕਲੇਸ਼ ਹੋ ਜਾਂਦਾ।
ਜਿਹੜੇ ਦੂਜੇ ਲੋਕਾਂ ਦਾ ਕਿੱਦਾਂ ਦਾ?
ਮੇਰੇ ਗਲੀ 'ਚ ਸਟਰੀਟ ਡੌਗ ਬੈਠੇ ਰਹਿੰਦੇ ਆ ਕਿ ਜਿਹੜੀ ਮੈਂ ਡੌਗ ਫੂਡ ਡੌਗ ਨੂੰ ਯੂਜ਼ ਕਰਦਾ, ਮੈਂ ਉਹਨਾਂ ਪਾਉਂਦਾ। ਮੈਨੂੰ ਲੋਕੀ ਕਈ ਲੜਨ ਹੁੰਦੇ, ਤੁਸੀਂ ਇੱਥੇ ਕੁੱਤਿਆਂ ਨੂੰ ਰੋਟੀ ਨਾ ਪਾਇਆ ਕਰੋ, ਸਾਡੇ ਇੱਥੇ ਪੋਟੀ ਕਰ ਦਿੰਦੇ। ਤਾਂ ਮੈਂ ਕਿਹਾ ਤੁਸੀਂ ਵੀ ਰੋਟੀ ਪਾ ਦਿਆ ਕਰੋ। ਜੇ ਮੈਨੂੰ ਰੱਬ ਦਿੰਦਾ ਤਾਂ ਮੈਂ ਕੁੱਤਿਆਂ ਨੂੰ ਪਾਉਂਦਾ, ਜੇ ਮੈਨੂੰ ਨਾ ਰੱਬ ਦਊਗਾ ਤਾਂ ਜਿੰਨੀ ਮੇਰੀ ਹਿੰਮਤ ਹੋਊਗੀ ਮੈਂ ਤਾਂ ਉਨਾ ਪਾਊਂਗਾ, ਕਿਉਂਕਿ ਵਿਚਾਰਾ ਬੇਜ਼ੁਬਾਨਾ ਜਾਨਵਰ ਆ। ਕਿ ਤੁਹਾਨੂੰ ਦੁਆ ਦਿੰਦਾ, ਜੇ ਤੁਸੀਂ ਅੱਜ ਇੱਕ ਰੋਟੀ ਦੇ ਰਹੇ ਆ ਨਾ, ਤੇ ਤੁਹਾਨੂੰ ਦੋ ਰੋਟੀ ਉਹ ਮਾਲਕ ਦੇ ਮੂਹਰੇ ਅਰਦਾਸ ਕਰਦਾ ਕਿ ਬਿਲਕੁਲ ਠੀਕ, ਇਹਨਾਂ ਦਾ ਘਰ ਵਧੀਆ ਚੱਲੇ।
ਹੁਣ ਤੱਕ ਕਿੰਨੇ ਕੁ ਲੋਕ ਮਿਲੇ ਨੇ ਤੁਹਾਨੂੰ ਜਿਹੜੇ ਡੌਗ ਦੇ ਕਰਕੇ ਤੁਹਾਨੂੰ ਕਿੱਲਤ ਰੱਖਦੇ ਨੇ ਯਾਰ ਵੀ ਇਹ?
ਮੇਰੇ ਤਾਂ ਤੁਸੀਂ ਮੰਨੋ ਨਾ, ਪਿਛਲੇ ਸਾਲ ਦਾ ਕੇਸ ਵੀ ਹੋ ਗਿਆ ਸੀਗਾ ਸਿਰਫ ਡੌਗ ਪਿੱਛੇ ਕਿ ਮੇਰੇ ਡੌਗ ਸਾਹਮਣੇ, ਮੇਰੇ ਸਟਰੀਟ ਡੌਗ ਨੂੰ ਸਾਹਮਣੇ ਮਾਰ ਰਹੇ ਸੀਗੇ ਡੰਡਿਆਂ ਨਾਲ, ਤੇ ਮੇਰੀ ਭੈਣ ਨੂੰ ਗੁੱਸਾ ਆ ਗਿਆ ਸੀਗਾ, ਤੇ ਉਹਨੇ ਹੁਣ ਗੁੱਸੇ 'ਚ ਤਾਂ ਬਹੁਤ ਕੁਛ ਹੋ ਜਾਂਦਾ, ਤਾਂ ਪੁਲਿਸ ਕੇਸ ਤੱਕ ਗੱਲ ਪਹੁੰਚ ਗਈ ਸੀ। ਲੇਕਿਨ ਜੋ ਪੁਲਿਸ ਅਫਸਰ ਜਦੋਂ ਗਏ, ਉਹ ਕਹਿੰਦਾ ਬੰਦਾ ਮਾਰਤਾ, ਕੁੱਤਾ ਮਾਰਤਾ, ਸੇਮ ਸਜ਼ਾ ਆ।
ਠੀਕ ਹੈ, ਯਾਨੀ ਕਿ ਗਵਰਨਮੈਂਟ ਵੀ ਸਪੋਰਟ ਕਰਦੀ,
ਗਵਰਨਮੈਂਟ ਸਪੋਰਟ ਕਰਦੀ ਹੈ, ਕਹਿੰਦੀ ਕਿ ਜਾਨਵਰ ਨਹੀਂ ਹੈਗਾ, ਉਹ ਇਨਸਾਨ ਆ।
ਬਹੁਤੇ ਵਿੱਚ ਇਦਾਂ ਰੌਲਾ ਪੈਂਦਾ ਸੋਸ਼ਲ ਮੀਡੀਆ ਤੇ ਵੀ ਤੁਸੀਂ ਬਰੀਡਿੰਗ ਕਰਦੇ ਹੋ, ਹਰਾਸਮੈਂਟ ਕਰਦੇ ਹੋ ਇਦਾਂ।
ਇੱਦਾਂ ਦਾ ਕੁਛ ਨਹੀਂ ਆ, ਇਹ ਗਲਤ ਆ ਕਿ ਆਪਾਂ ਹਰਾਸਮੈਂਟ ਕਿੱਦਾਂ ਹਰਾਸਮੈਂਟ ਕਰਦੇ ਹਾਂ। ਮੈਨੂੰ ਕਈਆਂ ਦੀ ਕਾਲ ਆਉਂਦੀ ਆ, ਮੈਨੂੰ ਹੁਣ ਥੋੜ੍ਹੇ ਦਿਨ ਪਹਿਲਾਂ ਕਾਲ ਆਈ ਸੀਗੀ ਕਿ ਤੁਸੀਂ ਕਹਿ ਦਿੰਦੇ ਆ ਜੀ ExtraOrdinary, ExtraOrdinary ਕਹਿੰਦਾ ਕੁੱਤੇ ਨੂੰ ਕਹਿੰਦੇ ਆ ਕਿ ਫੋਨ ਨੂੰ ExtraOrdinary ਕਹਿੰਦੇ ਆ? ਮੈਨੂੰ ਤਿੰਨ ਚਾਰ ਜਣਿਆਂ ਦੀ ਆਈ ਆ, ਮੈਸੇਜ ਆਉਂਦੇ ਆ ਕਿ ਤੁਸੀਂ ExtraOrdinary ਲਿਖ ਤਾਂ ਦਿੰਦਾ, ExtraOrdinary ਹੁੰਦਾ ਫੋਨ, ਕਿ ਤੇਰੇ ਕੋਲ ਆਈਫੋਨ ਆ, ਮੇਰੇ ਕੋਲ ਕਹਿੰਦਾ ਉਹਨੂੰ ExtraOrdinary ਕਹਿ ਦਿੰਦੇ ਆ। ਮੈਨੂੰ ਇਹ ਚੀਜ਼ਾਂ ਕਈਆਂ ਦੇ ਆਉਂਦੇ ਆ, ਉਹਨਾਂ ਨੂੰ ਇਹ ਨਹੀਂ ਪਤਾ ਕਿ ExtraOrdinary ਕਿਹਨੂੰ ਕਹਿੰਦੇ, ਕਿ ਸਾਰੇ ਨਾਲ ਥੋੜੀ ਡਿਫਰੈਂਟ ਚੀਜ਼ ਦਿਖੇ, ਆਪਾਂ ਉਹਨੂੰ ExtraOrdinary ਕਹਿ ਦਿੰਦੇ ਆ। ਇਹ ਥੋੜੀ ਆ ਫੋਨ ਤੁਹਾਡੇ ਕੋਲ, ਮੇਰੇ ਕੋਲ ਹੈਗਾ ਤਾਂ ਫੋਨ ਹੀ ਨਾ, ਸੋਨਾ ਆ, ਲੇਕਿਨ ਡੌਗ ਤੁਹਾਡੇ ਕੋਲ ਡੌਗ ਹਸਕੀ, ਇਹਨਾਂ ਕੋਲ ਡੌਗ, ਲੇਕਿਨ ਤੁਹਾਡੇ ਦੋਨਾਂ ਦੀ ਕੁਆਲਿਟੀ 'ਚ ਫਰਕ ਆ ਤਾਂ ਉਹਨੂੰ ਕਹਾਂਗੇ ਨਾ ExtraOrdinary। ਬਸ ਇਹ ਹੈ ਜੀ।
ਤੇ ਬਾਈ ਕਿਸੇ ਨੂੰ ਜ਼ਰੂਰਤ ਹੁੰਦੀ ਆ ਤੁਹਾਡੇ ਨਾਲ ਸੰਪਰਕ ਕਰਨ ਦੀ, ਬੱਚਾ ਪਰਚੇਜ ਕਰਨਾ
ਮੇਰਾ ਕੰਟੈਕਟ ਨੰਬਰ ਹੈਗਾ 9780128603। ਹੁਸ਼ਿਆਰਪੁਰ ਪੰਜਾਬ ਤੋਂ ਆਪਣੀ ਆਲ ਓਵਰ ਇੰਡੀਆ ਡਿਲੀਵਰੀ ਹੈ ਜੀ।
ਠੀਕ ਹੈ ਜੀ। ਲਓ ਵੀ ਕਿਸੇ ਨੂੰ ਜ਼ਰੂਰਤ ਆ ਹਸਕੀ ਬੁਲੀ ਕੋਟ ਦੇ ਬੱਚੇ ਪਰਚੇਜ ਕਰਨੇ ਨੇ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ।
ਮੇਰਾ ਕੰਟੈਕਟ ਨੰਬਰ ਹੈਗਾ 9780128603 ਤੇ ਮੇਰਾ ਇੰਸਟਾਗ੍ਰਾਮ ਤੇ ਚੈਨਲ ਹੈ ਕ੍ਰਿਸਟਲ ਡੌਗ ਕੈਨਲ ਹੁਸ਼ਿਆਰਪੁਰ ਦੇ ਨਾਮ ਤੋਂ। ਮੇਰੇ ਆਲ ਓਵਰ ਕੰਟਰੀ ਹੁਣ ਜਾਂਦੇ ਆ ਡੌਗ। ਪਹਿਲਾਂ ਮੈਂ ਕਹਿੰਦਾ ਸੀ ਨਾ ਆਲ ਓਵਰ ਇੰਡੀਆ, ਹੁਣ ਆਲ ਓਵਰ ਕੰਟਰੀ ਕਸਟਮਰ ਮੇਰੇ ਖੁਦ ਕੈਨਲ ਤੇ ਵਿਜ਼ਿਟ ਕਰਕੇ ਲੈ ਕੇ ਜਾਂਦੇ ਆ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਬਾਬਾ ਤਰੱਕੀਆਂ ਬਖਸ਼ੇ।
ਠੀਕ ਹੈ ਸਰ, thank you.
ਠੀਕ ਹੈ ਜੀ, ਇਹ ਸਨੀ ਭਾਜੀ ਕ੍ਰਿਸਟਲ ਡੌਗ ਕੈਨਲ ਹੁਸ਼ਿਆਰਪੁਰ ਤੋਂ ਨੇ ਜੀ। ਠੀਕ ਹੈ ਜੀ।
Thank you ਭਾਜੀ।